ਘਰ ਦੇ ਵਿੱਚ ਨਾ ਸਾਧ ਸੰਗਤ ਇੱਕ ਮਾਂ, ਭੈਣ, ਪਤਨੀ, ਦਾਦੀ, ਨਾਨੀ, ਇਹ ਰਿਸ਼ਤਾ ਜਿਹੜਾ ਨਾ ਇੱਕ ਇਸਤਰੀ ਦਾ ਹੋਣਾ, ਇੱਕ ਜਨਨੀ ਦਾ ਹੋਣਾ ਘਰ ਦੇ ਵਿੱਚ, ਇਹ ਬੜਾ ਵੱਡਾ ਪ੍ਰਭਾਵ ਪਾਉਂਦਾ ਹੈ। ਇੱਕ ਇਸਤਰੀ ਇੱਕ ਮਾਂ ਹੀ ਹੈ ਘਰ ਦੇ ਵਿੱਚ ਸਾਧ ਸੰਗਤ, ਜਿਹੜੇ ਘਰ ਨੂੰ ਸਵਰਗ ਵੀ ਬਣਾ ਸਕਦੀ ਤੇ ਨਰਕ ਵੀ ਬਣਾ ਸਕਦੀ ਹੈ। ਆਪਾਂ ਆਮ ਕਰਕੇ ਦੁਨੀਆ ਵਿੱਚ ਬੱਚਾ ਤਰੱਕੀ ਕਰ ਜੇ ਨਾ, ਆਪਾਂ ਇਹ ਗੱਲ ਕਹਿੰਦੇ ਹੁੰਦੇ ਆ, ਕਹਿੰਦੇ ਵੀ ਇਹਦੇ ਮਾਂ ਪਿਓ ਨੇ ਚੰਗੇ ਗੁਣ ਦਿੱਤੇ ਹੋਣਗੇ, ਮਾਂ ਨੇ ਕੋਈ ਚੰਗਾ ਸਿਖਾਇਆ ਪੜ੍ਹਾਇਆ ਹੋਵੇਗਾ, ਅੱਜ ਬੱਚਾ ਇੱਥੇ ਤੱਕ ਹੈ। ਤੇ ਜੇਕਰ ਉਹ ਬੱਚਾ ਕਿਤੇ ਮਾੜਾ ਕੁਝ ਕਰ ਦੇਵੇ, ਮਾੜੀ ਹਰਕਤ ਕਿਤੇ ਕਰ ਦੇਵੇ, ਕਹਿੰਦੇ ਇਹਦੀ ਮਾਂ ਚੰਗੀ ਨਹੀਂ ਹੋਣੀ, ਕੁਝ ਚੰਗਾ ਪੜ੍ਹਾਉਣ ਵਾਲੀ ਨਹੀਂ ਹੋਣੀ। ਇਸ ਕਰਕੇ ਉਹ ਮਾਵਾਂ ਇਹ ਜ਼ਿੰਮੇਵਾਰੀ ਨਿਭਾਉਣ, ਜਿਹੋ ਜਿਹੀ ਜ਼ਿੰਮੇਵਾਰੀ ਉਹ ਮੀਰ ਮੰਨੂ ਦੀਆਂ ਜੇਲ੍ਹਾਂ ਵਿੱਚ ਮਾਵਾਂ ਨੇ ਨਿਭਾਈ ਸੀ। ਸਾਧ ਸੰਗਤ ਭਾਵੇਂ ਟੋਟੇ ਕਰਕੇ ਬੱਚਿਆਂ ਦੇ ਗਲਾਂ ਵਿੱਚ ਪਾ ਦਿੱਤੇ ਗਏ, ਪਰ ਉਹ ਮਾਵਾਂ ਡੋਲੀਆਂ ਨਹੀਂ ਸਨ, ਉਹਨਾਂ ਨੇ ਨਿਭਾਇਆ ਉਹ ਸਿੱਖੀ ਸਿਦਕ। ਸਾਧ ਸੰਗਤ ਉਸ ਮਾਂ ਰਾਣੀ ਜਿੰਦਾਂ ਵਰਗੀ ਨੇ ਸਿੱਖੀ ਸਿਦਕ ਨਿਭਾਇਆ। ਦਲੀਪ ਸਿੰਘ ਦੇ ਕੇਸ ਕੱਟ ਦਿੱਤੇ ਗਏ ਸਨ, ਉਹਨੂੰ ਈਸਾਈ ਬਣਾ ਲਿਆ ਅੰਗਰੇਜ਼ਾਂ ਨੇ, ਇੰਗਲੈਂਡ ਦੀ ਧਰਤੀ ਤੇ ਲੈ ਗਏ ਸਨ। ਇੱਕੋ ਇੱਕ ਵੰਸ਼ ਦਾ ਚਿਰਾਗ ਦਲੀਪ ਸਿੰਘ ਕੰਵਰ ਬਚਿਆ ਸੀ। ਤੇ ਰਾਣੀ ਜਿੰਦਾਂ ਜਦੋਂ ਮਿਲੀ ਸੀ ਨਾ ਚੌਦਾਂ ਸਾਲ ਬਾਅਦ ਆਪਣੇ ਪੁੱਤ ਨੂੰ, ਆਪਣੇ ਪੁੱਤ ਨੂੰ ਵੇਖਣ ਗਈ, ਪਰ ਅੰਨੀ ਹੋ ਚੁੱਕੀ ਸੀ ਰੋ ਰੋ ਕੇ ਆਪਣੇ ਪੁੱਤ ਦੇ ਵਿਯੋਗ ਵਿੱਚ। ਚੌਦਾਂ ਸਾਲ ਬਾਅਦ ਕਲਕੱਤੇ ਦੀ ਧਰਤੀ ਤੇ ਮੇਲ ਹੋਇਆ। ਆਪਣੇ ਪੁੱਤ ਨੂੰ ਘੁੱਟ ਕੇ ਗਲਵੱਕੜੀ ਵਿੱਚ ਲੈ ਕੇ ਨਾ ਤੇ ਸਿਰ ਤੇ ਹੱਥ ਰੱਖਣ ਲੱਗੀ, ਅਸੀਸ ਦੇਣ ਲੱਗੀ, ਵੇਖਾਂ ਸੀ ਮੇਰਾ ਪੁੱਤ ਕਿੰਨਾ ਕੁ ਉੱਚਾ ਲੰਮਾ ਹੋ ਗਿਆ। ਸੱਤ ਸਾਲ ਦਾ ਸੀ ਜਦੋਂ ਵਿਛੜਿਆ ਸੀ, ਇੱਕੀਆਂ ਸਾਲਾਂ ਦਾ ਅੱਜ ਦੁਬਾਰਾ ਮਿਲਿਆ ਸੀ। ਤੇ ਜਦੋਂ ਸਿਰ ਤੇ ਹੱਥ ਰੱਖਿਆ ਤੇ ਸਿਰ ਤੇ ਦਸਤਾਰ ਨਹੀਂ ਸੀ, ਕੇਸ ਕੱਟੇ ਹੋਏ ਸਨ, ਤੇ ਧੱਕਾ ਮਾਰ ਕੇ ਪਿਛਾਂਹ ਹਟਾਉਂਦੀ ਹੋਈ ਚੌਦਾਂ ਸਾਹ ਵੀ ਆਪਣੇ ਪੁੱਤ ਨੂੰ ਚੌਦਾਂ ਸਾਲੀ ਸਾਲਾਂ ਦੀ ਵਿਛੜੀ ਨੇ ਗਲ ਨਾਲ ਨਹੀਂ ਲਾਇਆ। ਕਹਿੰਦੀ ਤੂੰ ਮੇਰਾ ਪੁੱਤ ਹੀ ਨਹੀਂ ਹੈ, ਵੇ ਤੂੰ ਪੁੱਤ ਸੀ ਕਲਗੀਆਂ ਵਾਲੜੇ ਦਾ, ਤੇਰੇ ਗਾਤਰੇ ਪਈ ਕਿਰਪਾਨ ਹੈ ਨਹੀਂ, ਪੰਜਾਂ ਕੱਕਿਆਂ ਵਿੱਚੋਂ ਇਸ ਵਕਤ ਤੇਰੇ ਕੋਲ ਇੱਕ ਵੀ ਨਿਸ਼ਾਨ ਹੈ ਨਹੀਂ। ਚੰਗਾ ਹੁੰਦਾ ਜੇ ਧਰਮ ਤੂੰ ਜਾਨ ਦਿੰਦਾ, ਹੁੰਦੀ ਸ਼ਹੀਦ ਦੀ ਮਾਂ ਕਹਾਉਣ ਜੋਗੀ, ਰੂਹ ਕਲਪਦੀ ਨਾ ਸ਼ੇਰੇ ਪੰਜਾਬ ਦੀ ਏ, ਰਹਿੰਦੀ ਗੁਰੂ ਨੂੰ ਮੂੰਹ ਵਿਖਾਉਣ ਜੋਗੀ। ਵੇ ਤੈਨੂੰ ਚੇਤਾ ਨਹੀਂ ਆਇਆ ਉਸ ਸਮੇਂ ਦਾ? ਕਹਿਣ ਲੱਗੀ, ਕਹਿੰਦੀ ਭੁੱਲ ਗਏ ਤੱਤੀਆਂ ਤਵੀਆਂ ਤੇ ਤਾਰੀਆਂ ਲਾਉਣ ਵਾਲੇ, ਤੈਨੂੰ ਉਹ ਯਾਦ ਨਹੀਂ ਆਏ? ਚਾਂਦਨੀ ਚੌਂਕ 'ਚ ਸੀਸ ਨਿਵਾਉਣ ਵਾਲੇ, ਬੱਚੇ ਟੋਟੇ ਕਰਕੇ ਗਲਾਂ 'ਚ ਪਵਾਉਣ ਵਾਲੇ, ਤੂੰ ਪੁੱਤਰਾ ਕਦੀ ਉਹਨਾਂ ਨੂੰ ਚੇਤੇ ਤੇ ਕਰਦਾ? ਤੇ ਦਲੀਪ ਸਿੰਘ ਨੇ ਵਾਅਦਾ ਕੀਤਾ ਸੀ ਉਸ ਮਾਂ ਨੇ ਜਦੋਂ ਝੰਜੋੜਿਆ ਨਾ, ਹਲੂਣਾ ਦਿੱਤਾ, ਕਹਿੰਦਾ ਮਾਂ ਦੁਬਾਰਾ ਮਿਲੇਂਗੀ ਜਦੋਂ ਮੈਨੂੰ, ਤੇ ਪੁੱਤ ਦੇ ਸੀਸ ਤੇ ਹੱਥ ਰੱਖੀ, ਇਹਦੇ ਸਿਰ ਤੇ ਦਸਤਾਰ ਹੋਵੇਗੀ। ਤੇ ਵਾਅਦਾ ਨਿਭਾਇਆ ਵੀ। ਇਹ ਮਾਵਾਂ ਦੇ ਅੰਦਰ ਇਹ ਤਾਕਤ ਹੁੰਦੀ ਹੈ।